ਦੇ ਜੀ ਵੱਜੇ ਹੋਏ ਨੇ 9, ਆਪਾਂ ਫੀਡ ਕਰਾਉਣ ਆਏ ਹੋਏ ਆ। ਆਪਾਂ ਲੇਟ ਹੀ ਆਉਂਦੇ ਆ। ਇੱਥੇ ਬਹੁਤ ਨਾ ਪਾਪੀ ਲੋਕ ਰਹਿੰਦੇ ਨੇਗੇ, ਉਹ ਤਾਂ ਨਾ ਤਾਂ ਫੀਡ ਕਰਾਉਣ ਦਿੰਦੇ ਨੇਗੇ, ਨਾ ਇਹਨਾਂ ਨੂੰ ਪਾਣੀ ਪਾਉਣ ਦਿੰਦੇ ਨੇ। ਰੋਜ਼ ਹੈ ਰੋਜ਼ ਅਸੀਂ ਬਰਤਨ ਰੱਖ ਕੇ ਜਾਂਦੇ ਆਂਗੇ, ਰੋਜ਼ ਚੱਕ ਕੇ ਲੈ ਜਾਂਦੇ ਨੇ। ਇਹ ਆਦੇ ਏਡੇ ਏਡੇ ਫਲਾਈਟਾਂ ਵਾਲੇ ਜਿਹੜੇ ਲੋਕ ਨੇ ਨਾ, ਫਲਾਈਟਾਂ ਵਾਲੇ ਲੋਕ, ਇਹ ਵਿਚਾਰੇ ਗਰੀਬ ਨੇ, ਇਹਨਾਂ ਦੇ ਬਰਤਨ ਨਹੀਂ ਹੈਗੇ, ਤੋ ਇਹ ਰੋਜ਼ ਚੱਕ ਕੇ ਲੈ ਕੇ ਜਾਂਦੇ ਨੇ, ਆਪਾਂ ਰੱਖ ਜਾਂਦੇ ਆ। ਹੁਣ ਆਪਾਂ ਇੱਥੇ ਰੋਜ਼ ਪਤਾ ਪਾਣੀ ਐਦਾਂ ਪਾ ਕੇ ਜਾਂਦੇ ਆਂਗੇ। ਆ ਦੇਖੋ, ਆ ਦੇਖੋ, ਐਦਾਂ ਪਾਣੀ ਪਾ ਕੇ ਜਾਂਦੇ ਆ ਇੱਥੇ ਅਸੀਂ। ਹੈਂ ਵੀ ਰੋਜ਼ ਕਿੰਨੇ ਬਰਤਨ, ਪਤਾ ਹੀ ਨਹੀਂ ਕਿੰਨੇ ਮਿੱਟੀ ਦੇ ਬਰਤਨ ਹਨਾ, ਤੇ ਕਿੰਨੇ ਹੀ ਬਰਤਨ ਰੱਖ ਕੇ ਚੱਲ ਗਏ ਅਸੀਂ।
ਅੱਡੇ 'ਚ। ਇਹ ਚ ਵੀ ਤਾਂ ਉਹ ਹੈਗਾ।
ਪਰ ਨਹੀਂ, ਮੈਂ ਮੱਚ ਜਾ ਰੱਬਾ, ਇਹਨਾਂ ਲੋਕਾਂ ਦਾ ਕਿੱਥੇ ਭਲਾ ਹੋਊਗਾ?
ਹਾਏ, ਪਿਆਸ ਲੱਗ ਰਹੀ ਸੀ ਤੈਨੂੰ।
ਹੈਂ, ਕਿੰਨੇ ਭੁੱਖ ਪਿਆਸੇ ਨੇ ਵਿਚਾਰੇ।
ਪੀ ਲੋ, ਪੀ ਲੋ।
ਵੀ ਤੁਸੀਂ ਆਪ ਤਾਂ ਨਹੀਂ ਪਾਉਣਾ ਤਾਂ ਇਹਨਾਂ ਨੂੰ ਪਾਣੀ ਵਾਲੇ ਬਰਤਨ ਤਾਂ ਰੱਖਣ ਤਾਂ ਦੇ ਦਿਆ ਕਰੋ ਸਾਨੂੰ, ਹਨਾ।
ਠੀਕ ਹੈ,
ਐਦਾਂ ਦੇ ਬਈ ਇੱਥੇ ਲੋਕ ਨੇਗੇ, ਤੁਸੀਂ ਮਾੜਾ ਮੋਟਾ ਰਹਿਮ ਕਰੋ, ਹੈਂ, ਇਹਨਾਂ ਤੇ ਤਰਸ ਖਾਇਆ ਕਰੋ।
ਠੀਕ ਹੈ, ਠੀਕ ਹੈ।
ਇਹ ਆਪਣੇ ਆਸਰੇ ਹੁੰਦੇ ਨੇ, ਇਹਨਾਂ ਦਾ ਆਪਣਾ ਤਾਂ ਕੋਈ ਘਰ ਨਹੀਂ ਹੁੰਦਾ, ਆਪਣਾ ਮਾਂ ਪਿਓ ਨਹੀਂ ਹੁੰਦਾ। ਇਹਨਾਂ ਨੇ ਰੋਡ ਤੇ ਹੀ ਰਹਿਣਾ, ਰੋਡ ਤੇ ਹੀ ਖਾਣਾ, ਰੋਡ ਤੇ ਹੀ ਮਰ ਜਾਣਾ। ਤੋ ਇਸ ਕਰਕੇ ਮਾੜਾ ਮੋਟਾ ਤਰਸ ਖਾਇਆ ਕਰੋ ਇਹਨਾਂ ਤੇ।
ਸੱਚੀ ਗੱਲ ਹੈ, ਇਹ ਚ 2 ਲੀਟਰ ਆਹ ਪੈ ਜਾਂਦਾ।
ਹੈਂ, ਆਪਾਂ ਇੰਨਾ ਕੁ ਪਾਣੀ ਪਾ ਜਾਂਦੇ ਆ, ਵਿਚਾਰੇ ਪੀ ਲੈਂਦੇ ਨੇਗੇ।
ਇਹਨੂੰ ਕੁਛ ਹੋ ਰਿਹਾ ਹੈਗਾ।
24 ਘੰਟਿਆਂ ਚੋਂ ਆਪਾਂ ਵੀ ਇੱਕ ਵਾਰ ਹੀ ਆਉਂਦੇ ਹੁੰਦੇ ਆਂਗੇ, ਹਨਾ, ਉੱਦਾਂ ਤਾਂ ਆਪਾਂ ਆ ਨਹੀਂ ਸਕਦੇ। ਸੋ ਭਾਈ ਐਦਾਂ ਕਰਦੇ ਨੇ ਲੋਕ, ਹੁਣ ਕੀ ਕਰੀਏ।
ਓਏ।